ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਲੋਡ ਪਹੁੰਚ ਗਿਆ ਜੀ, ਬਾਰਾਂ ਤੇਰਾਂ ਝੋਟੀਆਂ ਦਾ ਲੋਡ ਆ। ਤੇ ਜਿੰਨੇ ਵੀਰ ਨੇ ਆਪਣੇ ਨੇ ਡੇਅਰੀ ਫਾਰਮ ਦਾ ਖੋਲ੍ਹਣਾ ਵਾ, ਆਪਣੇ ਕੋਲ ਆਓ। ਝੋਟੀਆਂ ਹਰ ਰੇਟ ਦੀਆਂ ਹੈਗੀਆਂ, ਚੰਗੇ ਦੁੱਧ ਵਾਲੀਆਂ ਵੀ ਹੈਗੀਆਂ ਵਾ। ਤੇ ਆਜੋ ਬਾਠ ਸਾਹਿਬ ਹੁਣਾਂ ਨਾਲ ਕਰਾਉਂਦੇ ਆ ਗੱਲਬਾਤ ਤੇ ਲੈਂਦੇ ਆ ਜਾਣਕਾਰੀ। ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਜੇ?
ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਚਲੋ ਠੀਕ, ਚੱਲੀਏ।
ਪਿੰਡ ਆਪਣਾ ਜੇ ਮੱਤੇ ਵਾਲਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ।
ਠੀਕ।
Batth dairy farm ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਵਧੀਆ ਵਧੀਆ ਕਰੋ, ਆਉਣ ਵਾਲੀ ਨੋਟੀਫਿਕੇਸ਼ਨ ਹਰ ਭੈਣ ਭਰਾ ਨੂੰ ਜਲਦ ਪਹੁੰਚੇ। ਤੇ ਹਰ ਹਫਤੇ ਦੀ ਤਰ੍ਹਾਂ ਲੋਡ ਆ ਗਿਆ ਵਾ ਬਾਰਾਂ ਝੋਟੀਆਂ ਬਹੁਤ ਬਹੁਤ ਚੰਗੀਆਂ ਟੌਪ ਦੀਆਂ।
ਹਾਂਜੀ ਹਾਂਜੀ
ਇੱਕ ਤੇ ਠੰਡ ਠੁੰਡ ਆ, ਧੁੰਦ ਧੰਦ ਬੜੀ ਆ, ਜਾਣਾ ਆਉਣਾ ਬੜੀ ਔਖੀ ਗੱਲ ਵਾ। ਇਹਨਾਂ ਦਿਨਾਂ ਦੇ ਵਿੱਚ ਜੁੱਲਾ ਛੱਡਣਾ ਮਤਲਬ ਕਿ ਗੱਲ ਇਹਦਾ ਸਭ ਤੋਂ ਵੱਡੀ ਔਖੀ ਗੱਲ ਵਾ।
ਹਾਂਜੀ, ਸਹੀ ਗੱਲ।
ਤੇ ਮਾਲ ਆਪਾਂ ਫੇਰ ਮਤਲਬ ਕਿ ਹਰ ਹਫਤੇ ਦੀ ਤਰ੍ਹਾਂ ਵੇਖ ਲਓ ਵੀ ਮਾਲ ਲੈ ਕੇ ਆਉਂਦੇ ਆ। ਤੇ ਬਾਕੀ ਮਾਲਕ ਦੀ ਬਾਬੇ ਦੀਪ ਸਿੰਘ ਦੀ ਐਡੀ ਕਿਰਪਾ ਵੀ ਮਾਲ ਹਰ ਹਫਤੇ ਵਧੀਆ ਵਿਕਣ ਡਿਆ ਆਪਣਾ।
ਹਾਂਜੀ ਹਾਂਜੀ।
ਤੇ ਬਾਰਾਂ ਝੋਟੀਆਂ ਵਾ ਚੰਗੇ ਚੰਗੇ, ਇੱਕ ਬੂਰੀ ਵੀ ਆ, ਇੱਕ ਮਤਲਬ ਕਿ ਰੈਡਰ ਜੀ ਆ, ਮਤਲਬ ਕਿ ਨੀਲੀ ਰਾਵੀ ਦਾ ਪੱਖ ਰੱਖਦੀ ਝੋਟੀ ਪਹਿਲਣ।
ਠੀਕ ਹੈ, ਠੀਕ।
ਆਓ ਆ ਕੇ ਵੇਖ ਕੇ ਤੇ ਫੇਰ ਖੜੋ। ਅਸੀਂ ਤੇ ਹਰ ਭੈਣ ਭਰਾ ਨੂੰ ਇਹ ਆਨੇ ਆ ਵੀ ਆ ਕੇ ਵੇਖ ਕੇ ਖੜੋ।
ਠੀਕ।
ਬਾਕੀ ਮਈਆਂ ਇਹ ਚੋਈਆਂ ਚਵਾਈਆਂ ਦੀ ਵੀਡੀਓ ਜੇ, ਇਹ ਆ ਮਤਲਬ ਕਿ ਭੈਣ ਸਾਫ ਥੱਲੇ ਚੋਈਆਂ ਚਵਾਈਆਂ ਸਾਰੀਆਂ ਹੀ ਸੂਈਆਂ।
ਹਾਂਜੀ ਹਾਂਜੀ। ਸਾਰੀਆਂ ਸੂਈਆਂ? ਠੀਕ।
ਇਹ ਤੋਂ ਲੈ ਕੇ ਜਿਹੜੇ ਤੱਕ ਸਾਰੀ ਸੂਈ।
ਆਹ ਵੇਖੋ, ਆਹ ਆਹ ਝੋਟੀ ਵੇਖੋ, ਆ ਜਿਹੜੀ ਕਰ ਮੂੰਹ ਬਾਹਰ।
ਦੇਖੋ ਕੱਦ ਚੰਗਾ,
ਪਹਿਲਾ
ਪਹਿਲਾ ਸੂਆ ਜੀ?
ਪਹਿਲਾ ਪਹਿਲਾ
ਪਹਿਲਾ ਸੂਆ, ਬਿਲਕੁਲ ਤਾਜੀ, ਇੱਕ ਦੋਵਾਂ ਦਿਨਾਂ ਦੀ ਸੂਈ ਆ। ਵੇਖੋ
ਹਾਂ, ਚੰਗੀ ਵੱਡੀ ਹੈਗੀ।
ਓਰੀਜਨਲ ਸਿੰਗ, ਕੋਈ ਛੇੜਖਾਨੀ ਨਹੀਂ ਸਿੰਘਾਂ ਨਾਲ।
ਆਇਨੇ ਨੇ ਮਈਆਂ ਦੇ ਲੇਵੇ ਹੀ ਆ ਵੇਖੋ ਸਾਫ, ਇੱਧਰ ਬਗਾਲੇ ਪਾਸੋਂ ਥਣ ਤੋਂ ਵਿਖਾਓ।
ਵੱਡੀ ਆਵੇ ਥਾਣ ਥੁਣ ਕੱਟੀਆਂ ਨੇ ਸਾਰੀਆਂ ਦੀ ਸਪੈਸ਼ਲ।
ਆ ਲੇਵਾ ਵਿਖਾਓ, ਚੁਆਈ ਇੱਕ ਨੰਬਰ ਕਰ ਜੀ।
ਕਰਦੇ ਜੱਗੀ ਗਾਣ।
ਥਾਣ ਥੁਣ ਕੱਟੀਆਂ ਨੇ ਸਾਰੀਆਂ ਚੰਗੀਆਂ
ਆ ਵੇਖੋ, ਕੋਈ ਮਈਆਂ ਸਾਫ ਨਹੀਂ ਕੀਤੀਆਂ, ਠੰਡ ਠੁੰਡ ਆਈਆਂ ਵਾ, ਚੋਈਆਂ ਚੋਈਆਂ ਮਈਆਂ ਦੀ ਵੀਡੀਓ ਆ।
ਆ ਇੱਕ ਦੇ। ਹਾਂਜੀ, ਆ ਵੇਖੋ ਚੰਗੀ ਝੋਟੀ ਵੀ।
ਤੇ ਇਹ ਆ ਪਹਿਲਾ ਸੂਆ, ਕੱਟੀ ਮਗਰ
ਚੰਗੀ।
ਪਹਿਲਾ ਸੂਆ ਤੇ ਪਹਿਲਾ ਹੀ ਨੰਬਰ।
ਵਾ, ਕੱਟੀ ਆ ਮਗਰ, ਇਹ ਕੱਟੀ
ਪਹਿਲਾ ਨੰਬਰ।
ਵੇਖ ਆ, ਠੀਕ ਹੈ।
ਮਗਰ ਵਾ।
ਹਾਂ,
ਤੇ ਆ ਵਾ ਦੂਜਾ ਸੂਆ, ਇਹਦਾ ਵੀ ਸਿੰਗ ਵੇਖੋ, ਆ ਵਿਖਾਲ ਜੇ ਕੀ ਇਹਦਾ ਵੀ ਸਿੰਗ, ਇਹਦਾ ਵੇਖੋ, ਵੇਖੋ
ਸਿੰਘ ਇਹਦਾ ਕੱਢਿਓ।
ਆ ਵੇ
ਹਾਂ, ਨਿੱਕੇ
ਕਿੰਨੀ ਕੁਆਲਿਟੀ ਵਾਲੀ ਝੋਟੀ,
ਬਹੁਤ ਕੱਟੀ ਚੰਗੀ।
ਸਿੰਗ ਦੀਆਂ ਸਾਰੀਆਂ।
ਹਾਂ, ਐ ਸਿੰਗ ਸੁੰਗ ਦੀ ਚੰਗੀ ਕੱਟੀ,
ਕਿੱਡੀ ਕੁਆਲਿਟੀ ਵਾਲੀ ਆ।
ਠੀਕ ਹੈ, ਕਰ ਦੋ।
ਠੰਡੀ ਠੁੰਡੀ ਬੜੀ,
ਚਵਾ ਇਹਦਾ ਉਹਦਾ ਵੀ ਗੂਠੇ ਗੂਠੇ ਜਿੱਡਾ ਮੋਟਾ, ਤੇ ਇਹਦਾ ਵੀ, ਇਹ ਵੀ ਬੜੀ ਚੰਗੀ ਆ।
ਠੰਡੀ ਠੁੰਡੀ ਬੜੀ, ਕੋਈ ਪਰਵਾਹ ਨਹੀਂ ਕੱਟੀ, ਪਰਵਾਹ ਨਹੀਂ ਕੋਈ।
ਇਹ ਵੀ ਤਾਜੀ ਸੂਈ ਹੈ ਬਿਲਕੁਲ।
ਠੀਕ ਹੈ।
ਇਹ ਦੋ ਨੰਬਰ ਤੇ ਤੀਜਾ ਨੰਬਰ ਆ ਬੂਰੀ,
ਬੂਰੀ ਆ ਗਈ ਹੈ।
ਬੂਰੀ ਆ ਗਈ। ਹਾਂ,
ਦੋਂਦੀ ਤੇ ਚੌਕ ਦਾ ਦੰਦ ਇੱਕ ਭੰਨਿਆ ਤੇ ਕੱਟੀ ਮਗਰ ਵਾ।
ਅੱਛਾ ਜੀ।
ਅਸਲ ਬੂਰੀ ਆ, ਅਸਲ ਇਹ ਅਸਲ ਬੂਰੀ ਆ, ਪਲੀ ਜੁੜੀ ਵੇਖੋ ਕਿੰਨੀ।
ਆ ਵੇਖੋ ਪਲ ਜੋੜ ਚੰਗਾ ਹੈ।
ਹਾਂ,
ਵੇਚਣੀਆਂ ਸੌਖੀਆਂ, ਲਿਆਉਣੀਆਂ ਇਸ ਟਾਈਮ ਔਖੀਆਂ, ਪਰ ਇਹ
ਇਸ ਟਾਈਮ ਵੇਚਣੀਆਂ ਤੇ ਜੱਗੀ ਕੱਲਾ ਵੇਚ ਸਕਦਾ ਵਾ, ਪਰ ਸਭ ਤੋਂ ਵੱਡੀ ਗੱਲ ਆ ਬਾਹਰੋਂ ਲਿਆਉਣੀਆਂ, ਜਾਣਾ
ਹਾਂ ਹਾਂ,
ਲਿਆਉਣੀਆਂ।
ਆਉਣਾ ਠੰਡ ਦੇ ਵਿੱਚ ਬੜੀ ਔਖੀ
ਠੰਡ ਬੜੀ
ਵੀਹ ਤੀਹ ਦੀ ਸਪੀਡ ਤੇ ਬਾੜ ਸਾਹਿਬ ਜਾਈਦਾ।
ਗੱਲ। ਬਾਕੀ ਦੂਜਾ ਨੰਬਰ ਇਹ ਆ ਵੀ ਮੈਂ ਤਾਂ ਦਸ ਪੰਦਰਾਂ ਹਜ਼ਾਰ ਰੁਪਈਆ ਮੈਂ ਤੇਜ਼ ਹੋ ਗਈ ਆ।
ਤੇਜ਼। ਹਾਂਜੀ ਹਾਂਜੀ।
ਹਾਂ, ਤੇ ਇਹ ਤੀਜਾ ਨੰਬਰ ਬੂਰੀ
ਕੱਟੀਆਂ ਚੰਗੀਆਂ, ਕੱਟੀਆਂ ਚੰਗੀਆਂ
ਠੀਕ।
ਆ। ਜਿਹੜੀ ਝੋਟੀ ਆ ਨਾ, ਇਹਦੇ ਗੱਲਾਂ ਹੀ ਗਾਂ ਦੀਆਂ ਇਹਦੀਆਂ, ਦੋਵਾਂ ਅੱਖਾਂ 'ਚ ਬਿੱਲ, ਮੱਥੇ 'ਚ ਫੁੱਲ
ਹੁਣ, ਠੰਡੀ ਠੁੰਡੀ ਹੋ ਗਈ। ਹਾਂ,
ਆ ਵੇਖੋ
ਤੇ ਜੈਦੀ ਟੌਪ ਦੀ ਆ, ਗੂਠੇ ਗੂਠੇ ਜਿੱਡੀ ਮੋਟੀ ਧਾਰ ਵਾ।
ਚਵਾਈ ਬਹੁਤ ਮੋਟੀ ਇਹਦੀ।
ਇਹ
ਪਹਿਲਾ ਸੂਆ ਹੈ।
ਪਹਿਲਾ ਪਹਿਲਾ ਸੂ, ਚਾਰ ਦੰਦ।
ਚੌਥਾ ਨੰਬਰ ਆ, ਪਹਿਲਾ ਸੂਆ, ਚਾਰ ਦੰਦ ਹੋਣੀ ਆ।
ਐ
ਹਾਂ, ਚੰਗੀ
ਦੂਜਾ ਐ
ਨੁੱਚੜੀਆਂ ਪੂਰੀਆਂ,
ਲੇਵੇ ਦੀ ਹੈ,
ਚੋਈਆਂ ਚਵਾਈਆਂ ਹੁਣ ਤੇ ਵੀ ਚੋਈਆਂ ਚਵਾਈਆਂ।
ਨਿੰਬੂ ਵਾਂਗੂ ਨੁੱਚੜੀਆਂ ਵਾ ਕੱਟੀਆਂ।
ਚੌਥਾ ਨੰਬਰ, ਇਹ ਵੀ ਟੌਪ ਕਲਾਸ ਦੀ। ਤੇ ਆ ਆ ਵੇਖੋ, ਆ ਜੱਤ
ਚੰਗਾ ਲੇਵਾ ਝੋਟੀ।
ਆ ਵੇਖੋ ਕੱਟੀ ਜਾਂਦੀ।
ਵਾਲੀ ਕੱਟੀ ਆ ਨਮੂਨਾ ਏਦਾਂ ਬੰਦ ਹੀ ਮਲਕੇ ਸਿੰਘ ਵਾ, ਨਿਗਾਹ ਜਿਹਾ ਸਿੰਘ ਵਾ, ਮਤਲਬ ਕਿ ਮੁੱਠੀ ਸਿੰਘ ਹੀ ਆ।
ਹਾਂਜੀ,
ਇੱਕ ਗੱਲ ਹੈ, ਪਰਵਾਹ ਕੋਈ ਨਹੀਂ।
ਆ ਵੇਖੋ, ਆ ਵੇਖੋ।
ਇਧਰ ਦੇਖੋ, ਐਦਾਂ ਬਹਿ ਜਾਓ,
ਵੇਖੋ ਇਦਾਂ ਬੱਚੇ ਦੇ ਬਿਨਾਂ ਹੀ।
ਹਾਂ, ਬਹੁਤ ਜ਼ਿਆਦਾ ਕੱਟੀ, ਅਸਲ ਵਾ, ਅਸਲ ਵੀ ਅਸਲ ਵਾ।
ਕੋਈ ਪਰਵਾਹ ਨਹੀਂ। ਜੱਤ ਵਾਲੀ ਆ ਕੱਟੀ ਇਹ ਵੀ।
ਚਵਾਈ ਚੋਈ ਦੀ ਬੜੀ ਚੰਗੀ ਆ।
ਗੋਲ ਗਾਲ ਬਹੁਤ ਚੰਗੀ ਕੱਟੀ, ਉੱਤੋਂ ਸਾਰੀ ਗੋਲ ਆ ਕੱਟੀ ਆ ਵੇ ਗੋਲ ਗਾਲ।
ਚੋਈਆਂ ਚਵਾਈਆਂ ਕੋਈ ਮਈਆਂ ਨੂੰ ਇਹ ਥੋੜਾ ਕੋਈ ਡੱਕੀਆਂ ਡਕਾਈਆਂ ਵਾ, ਚੋਈਆਂ ਚੋਈਆਂ।
ਹਾਂਜੀ ਹਾਂਜੀ,
ਇਹ ਪੰਜਵਾਂ ਨੰਬਰ ਆ। ਛੇਵਾਂ ਨੰਬਰ ਹਾਥੀ ਦਾ ਬੱਚਾ ਹੈ। ਬਾਬਾ ਜੀ ਚੰਗੀ ਆ ਹੈ ਗਾਂਹ ਕੇ ਲਾਗੇ ਬਾਬੇ ਦੇ ਵੇਖ, ਬਾਬਾ ਖਿਲਾਰੋ
ਕੱਦ ਬੜਾ ਵਾ, ਕੱਦ ਬਾਬਾ,
ਵੇਖ,
ਕੱਦ ਬੜਾ
ਪਰਲੇ ਪਾਸੇ।
ਸਹੀ ਗੱਲ,
ਬਾਬੇ।
ਆਹ ਵੇਖੋ ਕਿੱਡੀ ਆ, ਆਹ ਵੇਖੋ ਇਹ ਕਿੱਡੀ ਆ।
ਹਾਂ, ਕੱਟੀਆਂ ਦੇ ਏਡੇ ਕੱਦ ਵੇਖੋ ਕਿਤੇ।
ਦੂਜਾ ਸੂਆ ਵਾ ਇਹ ਇਹ ਮੈਂ ਸੋਲਾਂ ਸਤਾਰਾਂ ਕਿਲੋ ਵਾਲੀ ਆ, ਐ ਜੈਡ ਬਲੈਕ ਹੀ ਆ।
ਕੱਦ ਕੱਦ ਬੜਾ ਕੱਟੀ ਦਾ, ਇੱਕ ਰੰਗ ਕਾਲੀ ਚਿੱਟਾ ਵਾ, ਇੱਕ ਵਾਲ ਵੀ ਨਹੀਂ ਆ।
ਇੱਧਰ ਵੇਖੋ, ਆਹ ਵੇਖੋ,
ਹਾਂਜੀ,
ਸਹੀ ਗੱਲ।
ਆ ਅਸਲ ਅਸਲ ਵਾ, ਚੰਗੇ ਜੰਗਲ ਦੀ ਭੈਂਸ ਵਾ ਝੋਟੀ।
ਚੰਗੀ ਝੋਟੀ।
ਚੱਲ ਪੁੱਤ।
ਇਹ ਜੰਗਲ ਦੀਆਂ ਭੈਂਸਾਂ ਵੇਲੇ
ਕੋਈ ਨਹੀਂ,
ਹਾਂ, ਕੋਈ ਝੋਟੀ ਦਾ ਦੋ ਲੱਖ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਜਾਇਜ਼ ਹੀ ਮੁੱਲ ਕਰਕੇ ਝੋਟੀ ਵੇਚਾਂਗੇ।
ਝੋਟੀਆਂ ਚੰਗੀਆਂ ਵਾ। ਜਾਇਜ਼ ਹੀ ਕਰਾਂਗੇ ਮੁੱਲ, ਮੋੜਾਂਗੇ ਨਾ ਕਿਸੇ।
ਸਿੰਗਲ ਹੱਡੀ ਹੈ,
ਇਹ ਆ ਛੇਵਾਂ ਨੰਬਰ, ਸਿੰਗਲ ਹੱਡੀ, ਫੁੱਲ ਵੱਡੇ ਸਾਈਜ਼ ਦੀ, ਇਹ ਫੁੱਲ ਵੱਡੇ ਸਾਈਜ਼ ਦੀ।
ਵੱਡੀ। ਹਾਂ ਹਾਂ,
ਇਹ ਸੱਤਵਾਂ ਨੰਬਰ ਤੇ ਆ ਅੱਠਵਾਂ ਨੰਬਰ, ਇਹ ਦੋਂਦੀ ਆ ਜੱਗੀ ਨੂੰ ਮੂੰਹ ਕਰਕੇ ਵਿਖਾ,
ਦੋਂਦੀ ਹੈ।
ਦੋਂਦੀ ਕੱਟੀ, ਇਹ ਵੀ
ਦੋਂਦੀ ਫੁੱਲ ਵੱਡੇ ਕੱਦ ਦੀ।
ਵੇਖੋ ਕੱਦ ਵੇਖੋ ਇਹਦਾ ਕਿੱਡਾ ਬੜਾ।
ਵੱਡੀ ਆ, ਫੁੱਲ ਸਾਈਜ਼।
ਚਵਾਈ ਇਹਦੀ ਵੀ ਆਂਦੀ ਵੀ ਗੱਲਾਂ ਹੀ ਗਾਂ ਦੀਆਂ।
ਸਿੰਘ ਸੁੰਗ ਚੰਗਾ ਕੱਟੀ ਨੂੰ।
ਹਾਂ, ਇਹ ਸੱਤਵਾਂ ਨੰਬਰ, ਇਹ ਆ ਸੱਤਵਾਂ।
ਹਾਂ, ਇਹ ਵੀ ਇੱਕ ਰੰਗ ਕਾਲੀ।
ਇਹ ਵੀ ਚੋਣ ਬਹੁਤ ਚੰਗੀ ਕੱਟੀ, ਇਹ ਵੀ ਜੈਡ ਬਲੈਕ ਹੀ ਆ, ਇਹ ਵੀ ਜੈਡ ਬਲੈਕ ਆ।
ਹਾਂ, ਚੰਗੀ ਦੋਂਦੀ ਝੋਟੀ ਹੈ। ਹਾਂ,
ਆਹ ਝੋਟੀ ਦੇ ਵੇਖੋ ਨਾੜਾ,
ਆ ਝੋਟੀ ਮਤਲਬ ਕਿ ਰਾਜਸਥਾਨੋਂ ਲਈ ਆ, ਨਾੜਾਂ ਚੱਡੇ ਦੇ ਉੱਤੇ ਆ ਵੇਖੋ।
ਨਾੜਾ ਵੇਖੋ ਕਿਤੇ ਝੋਟੀ ਲੱਗੀਆਂ
ਇੱਧਰ ਵੇਖੋ,
ਹਾਂ,
ਪ੍ਰਭ ਤੇ। ਆ ਵੇਖੋ, ਐ ਵੇਖੋ, ਚੰਗੀ ਸੀਲ ਠੰਡੀ
ਚੋਣ ਚਵਾ ਦੀ ਬੜੀ ਚੰਗੀ ਆ।
ਚੰਗੀ ਨਾਰਾ ਹੈ।
ਬੜੀ।
ਇਹ ਕੱਲ ਦੀ ਸੂਈ ਆ, ਐ ਮਾੜੇ ਮਾੜੇ ਡੋਕੇ ਡਾਕੇ ਥੱਲੇ ਛੱਡੇ ਆ,
ਆ ਵੇਖੋ, ਲੇਵਾ ਵਿਖਾ ਲੋ।
ਇੱਧਰ ਵੇਖੋ,
ਵੀ ਡੋਕੇ ਡਾਕੇ ਥੱਲੇ ਛੱਡੇ ਆ। ਹਾਂ,
ਥਣ ਬਹੁਤ ਚੰਗਾ, ਚਵਾਈ ਚੰਗੀ।
ਚੰਗੀ ਹੈ,
ਤੇ ਬਾਕੀ ਆਹ ਬੂਰੀ ਦੀ ਕੱਟੀ ਆ, ਜੇ ਕੋਈ ਕੱਟੀ ਵੀਹ ਹਜ਼ਾਰ ਦੀ ਛੱਡ ਕੇ ਜਾਣਾ ਚਾਹਵੇ ਤੇ ਰੱਖ ਲਾਂਗੇ,
ਕਾਲੀ ਹੈ।
ਕੱਟੀ ਰੱਖ ਲਾਂਗੇ,
ਠੀਕ ਹੈ।
ਵੀ ਕੱਟੀ ਰੱਖ ਲਾਂਗੇ।
ਕੱਟੀ ਟੌਪ ਦੀ।
ਇਹ ਕੋਹੇ ਨੂਰ ਮਾਲੀ ਦੀ ਆ, ਕਹਿ ਦਿੰਦੇ ਬੰਦੇ ਵੀ ਬਾਈ ਕੋਹੇ ਨੂਰ ਕਹਿੰਦਾ ਵਾ, ਮਤਲਬ ਕਿ ਆਪਾਂ ਜੇ ਕੋਈ ਕਹਿੰਦਾ ਵਾ ਤੇ ਫੇਰ ਦੱਸਦੇ ਆ। ਬਹੁਤ ਚੰਗੇ ਸੀਮਨ ਦੀ ਆ, ਸਾਰੇ
ਆਹ ਵੇਖੋ ਬੱਚੇ ਸਾਰੇ ਇੱਧਰ ਵੇਖ ਲਓ ਸੰਭਾਲੇ
ਆਹ ਵੇਖੋ,
ਤਾਜ਼ੇ ਬੱਚੇ ਆ, ਤਾਜ਼ੇ
ਤਾਜ਼ੇ।
ਤਾਜ਼ੇ ਬਿਲਕੁਲ ਬੱਚੇ।
ਬਿਲਕੁਲ, ਬਲਕਿ ਕੋਈ ਪੰਜਾਂ ਦਿਨਾਂ ਦੀ, ਕੋਈ ਸੱਤਾਂ ਦੀ ਸੂਈ ਆ।
ਹਾਂਜੀ ਹਾਂਜੀ,
ਤੇ ਆਹ ਵੇਖੋ, ਆਹ ਝੋਟੀ ਕੋ ਪੰਦਰਾਂ ਕਿਲੋ ਦੁੱਧ ਆ।
ਪੰਦਰਾਂ ਕਿਲੋ ਹੈ।
ਹਾਂ,
ਹਾਂਜੀ,
ਠੀਕ ਹੈ, ਵੇਖੋ ਲੇਵਾ, ਆਹ ਵੇਖੋ,
ਆ ਚੰਗੀਆਂ ਵਾ ਝੋਟੀਆਂ।
ਤੇ ਆਹ ਭੋਡੀ ਉਦਣ ਮਤਲਬ ਕਿ ਵਿਕੀ ਸੀ ਮੈਂ, ਬੰਦਿਆਂ ਨੂੰ ਥੋੜੀ ਪ੍ਰੋਬਲਮ ਪੈ ਗਈ। ਇਹਦੇ ਕੋਲ ਪੰਦਰਾਂ ਲੀਟਰ ਵਾ, ਇਹਦੇ ਕੋਲ ਪੰਦਰਾਂ ਵਾ।
ਪੰਦਰਾਂ ਕਿਲੋ ਇੱਕੋ ਹੀ ਹੈ।
ਇੱਕ ਵੀ ਦੁੱਧ
ਠੀਕ,
ਇਹ ਦਸਵਾਂ ਨੰਬਰ ਵਾ, ਇਹ ਦਸਵਾਂ,
ਚੰਗਾ ਜੀ।
ਭਰ ਜੂ ਫਿਰ ਸਤਾਰਾਂ ਕਿਲੋ ਇਹ ਵੀ।
ਸਤਾਰਾਂ ਭਰੂਗੀ।
ਇਹ ਭਰੂਗੀ, ਭਰੂਗੀ।
ਹਾਂ,
ਤੇ ਆਹ ਜਿਹੜੀ ਆ, ਇਹਦੇ ਕੋਲ ਬਾਰਾਂ ਤੇਰਾਂ ਕਿਲੋ ਆ। ਇਹ ਚਾਰ ਦੰਦ ਵਾ।
ਵੱਡੇ।
ਚਾਰ ਦੰਦ ਝੋਟੀ।
ਇਹ ਗਿਆਰ੍ਹਵਾਂ ਨੰਬਰ ਵਾ,
ਕੱਦ ਬੜੇ ਝੋਟੀਆਂ ਦੇ। ਚੱਲ ਪੁੱਤ ਓਏ, ਕੱਦ ਬੜੇ ਝੋਟੀਆਂ ਦੇ।
ਇਹ ਗਿਆਰ੍ਹਵਾਂ ਨੰਬਰ ਵਾ।
ਆ ਵੇਖੋ,
ਤੇ ਆਹ ਬਾਰ੍ਹਵਾਂ ਨੰਬਰ, ਇਹਦੇ ਕੋਲ ਬਾਰਾਂ ਕਿਲੋ ਦੁੱਧ ਵਾ, ਇਹਦੇ ਕੋਲ ਬਾਰਾਂ ਲੀਟਰ ਵਾ।
ਬਾਰਾਂ। ਆਹ ਝੋਟੀ ਕੋ ਬਾਰਾਂ ਲੀਟਰ
ਬਹੁਤ ਚੰਗੀਆਂ।
ਚੋ ਕੇ ਲੈ ਜੇ ਦੋ ਟਾਈਮ।
ਬਾਕੀ ਆ ਕੇ ਵੇਖ ਕੇ ਸਾਰੇ, ਮੈਂ ਤੇ ਉਹਨਾਂ ਭੈਣ ਭਰਾ ਫੇਰ ਮਾਲ ਖੜਨ। ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਤਿਰਾਸੀ ਬਾਹਠ ਨੌ ਪੈਂਹਠ। ਸਤਿ ਸ੍ਰੀ ਅਕਾਲ।